ਇਹਨਾਂ ਨੇ ਇੱਕ ਤਾਂ ਉਹਨਾਂ ਨੂੰ ਪੁੱਛਿਆ ਨਹੀਂ ਜਿਨ੍ਹਾਂ ਦੇ ਘਰ ਲਾਇਆ ਇਹ। ਦੂਸਰਾ ਜਿਹੜਾ ਨੈਸ਼ਨਲ ਫਲੈਗ ਆ, ਉਹਦੇ ਉੱਪਰ ਕਾਂਗਰਸ ਪਾਰਟੀ ਦਾ ਝੰਡਾ ਲਾਤਾ। ਉਹ ਅਸੀਂ ਉਹਨਾਂ ਨੂੰ ਮਨਾ ਕੀਤਾ ਸੀ ਕਿ ਕੋਈ ਵੀ ਪਿੰਡ 'ਚ ਕੋਈ ਵੀ ਕਿਸੇ ਵੀ ਪਾਰਟੀ ਦਾ ਫਲੈਗ ਨਾ ਲਾਇਓ।
ਇਹ ਬਹੁਤ ਹੀ ਗਲਤ ਹੈ, ਕਿਉਂਕਿ ਪਾਰਟੀਆਂ ਤਾਂ ਬਹੁਤ ਛੋਟੀ ਚੀਜ਼ ਹੈ ਦੇਸ਼ ਦੇ ਅੱਗੇ। ਦੇਸ਼ ਦਾ ਝੰਡਾ, ਉਹਦੀ ਹਾਈਟ ਪਾਰਟੀ ਦੇ ਝੰਡੇ ਤੋਂ ਉੱਚੀ ਹੀ ਹੁੰਦੀ ਹੈ, ਕਿਉਂਕਿ ਦੇਸ਼ ਦੀ ਜਗ੍ਹਾ ਸਭ ਤੋਂ ਉੱਚੀ ਹੈ।
ਮੇਰਾ ਨਾਮ ਅਮਨਦੀਪ ਸਿੰਘ ਆ।
ਅਮਨਦੀਪ ਜੀ, ਕਿਹੜਾ ਪਿੰਡ ਹੈ?
ਪਿੰਡ ਮੇਰਾ ਭਾਈ ਸਾਰੰਗਵਾਲ ਹੈ। ਮੈਂ
ਸਾਰੰਗਵਾਲ ਦੇ ਵਿੱਚ ਨੈਸ਼ਨਲ ਫਲੈਗ ਦੇ ਉੱਤੇ ਕਾਂਗਰਸ ਦਾ ਫਲੈਗ ਲਾਇਆ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਬਹੁਤ ਬੜੀ ਗਲਤੀ ਹੈ ਇਹਨਾਂ ਦੀ। ਇਹਨਾਂ ਨੇ ਇੱਕ ਤਾਂ ਉਹਨਾਂ ਨੂੰ ਪੁੱਛਿਆ ਨਹੀਂ ਜਿਨ੍ਹਾਂ ਦੇ ਘਰ ਲਾਇਆ ਇਹ। ਦੂਸਰਾ ਜਿਹੜਾ ਨੈਸ਼ਨਲ ਫਲੈਗ ਆ, ਉਹਦੇ ਉੱਪਰ ਕਾਂਗਰਸ ਪਾਰਟੀ ਦਾ ਝੰਡਾ ਲਾਤਾ। ਉਹ ਅਸੀਂ ਉਹਨਾਂ ਨੂੰ ਮਨਾ ਕੀਤਾ ਸੀ ਕਿ ਕੋਈ ਵੀ ਪਿੰਡ 'ਚ ਕੋਈ ਵੀ ਕਿਸੇ ਵੀ ਪਾਰਟੀ ਦਾ ਫਲੈਗ ਨਾ ਲਾਇਓ। ਅਸੀਂ ਜੋ ਵੀ ਜਿਹਨੂੰ ਵੀ ਦਿਲ ਕਰਦਾ ਉਹਦੀ ਖੁੱਲ੍ਹ ਕੇ ਸਪੋਰਟ ਕਰਕੇ ਉਹਨੂੰ ਵੋਟ ਪਾ ਦਿਓ, ਚੁੱਪ ਚੁਪੀਤੇ ਕਿਸੇ ਦਾ ਵੀ ਫਲੈਗ ਨਾ ਲਾਇਓ। ਪਿੰਡ 'ਚ ਹੋਰ ਕਿਤੇ ਵੀ ਕੋਈ ਵੀ ਫਲੈਗ ਨਹੀਂ ਲੱਗਾ ਹੋਇਆ, ਪਰ ਕੁਝ ਸ਼ਰਾਰਤੀ ਅਨਸਰਾਂ ਨੇ ਨੈਸ਼ਨਲ ਫਲੈਗ ਨੂੰ ਥੋੜ੍ਹਾ ਜਿਹਾ ਉੱਪਰੋਂ ਕੱਟ ਕੇ ਦੇ ਕੇ ਉਹਦੇ ਉੱਪਰ ਇਹ ਪਾਰਟੀ ਦਾ ਝੰਡਾ ਲਾਤਾ, ਜੋ ਕਿ ਸੰਵਿਧਾਨ ਅਤੇ ਕਾਨੂੰਨ ਦੇ ਬਿਲਕੁਲ ਖਿਲਾਫ ਆ। ਅਸੀਂ ਇਹਦੀ ਕੰਪਲੇਂਟ ਸਵੇਰੇ ਪਾਉਂਗੇ, FIR ਦਰਜ ਕਰਾਵਾਂਗੇ ਸਵੇਰੇ ਚੱਬੇਵਾਲ ਥਾਣੇ ਤੇ SSP ਸਾਹਿਬ ਨੂੰ ਵੀ ਜ਼ਰੂਰ ਮਿਲਣ ਦੀ ਕੋਸ਼ਿਸ਼ ਕਰਾਂਗੇ ਅਗਰ ਜੇ ਉਹ ਫ੍ਰੀ ਹੋਏ ਤਾਂ।
ਜੀ ਮੈਮ, ਹਲਕਾ ਚੱਬੇਵਾਲ ਦੇ ਵਿੱਚ ਸਾਰੰਗਵਾਲ ਪਿੰਡ ਦੇ ਵਿੱਚ ਤਿਰੰਗੇ ਨੂੰ ਸਾਈਡ ਤੋਂ ਪਾੜ ਕੇ ਉਸ ਨੂੰ ਨੀਚੇ ਥੱਲੇ ਕਰਕੇ ਤੇ ਉਹਦੇ ਉੱਤੇ ਆਪਣਾ ਪਾਰਟੀ ਦਾ ਤੁਹਾਡੇ ਵੱਲੋਂ ਝੰਡਾ ਲਗਾਇਆ ਗਿਆ ਹੈ, ਤੇ ਇਸ ਬਾਰੇ ਕੀ ਕਹੋਗੇ?
ਦੇਖੋ, ਇਸ ਬਾਰੇ ਤਾਂ ਤੁਸੀਂ ਮੈਨੂੰ ਦੱਸਿਆ, ਪਰ ਜੇ ਇਸ ਤਰ੍ਹਾਂ ਤਰੀਕੇ ਨਾਲ ਕੀਤਾ ਗਿਆ ਹੈ ਤਾਂ ਮੈਂ ਕਹਿੰਦੀ ਹਾਂ ਇਹ ਬਹੁਤ ਹੀ ਗਲਤ ਹੈ, ਕਿਉਂਕਿ ਪਾਰਟੀਆਂ ਤਾਂ ਬਹੁਤ ਛੋਟੀ ਚੀਜ਼ ਹੈ ਦੇਸ਼ ਦੇ ਅੱਗੇ, ਰਾਈਟ? ਤੇ ਜੇ ਅਸੀਂ ਕਦੀ ਅਦਰਵਾਈਜ਼ ਵੀ ਫਲੈਗ ਲਗਾਉਂਦੇ ਆ, ਜੇ ਸਾਡਾ ਦੇਸ਼ ਦਾ ਝੰਡਾ ਵੀ ਲੱਗਿਆ, ਨਾਲ ਪਾਰਟੀ ਦਾ ਝੰਡਾ ਵੀ ਲੱਗਿਆ, ਤਾਂ ਹਮੇਸ਼ਾ ਇਹ ਖਿਆਲ ਰੱਖਿਆ ਜਾਂਦਾ ਹੈ ਕਿ ਦੇਸ਼ ਦਾ ਝੰਡਾ, ਉਹਦੀ ਹਾਈਟ ਪਾਰਟੀ ਦੇ ਝੰਡੇ ਤੋਂ ਉੱਚੀ ਹੀ ਹੁੰਦੀ ਹੈ, ਕਿਉਂਕਿ ਦੇਸ਼ ਦੀ ਜਗ੍ਹਾ ਸਭ ਤੋਂ ਉੱਚੀ ਹੈ।
ਪਰ ਜਿਹੜੇ ਵੀ ਇੱਦਾਂ ਸ਼ਰਾਰਤੀ ਅਨਸਰ ਨੇ ਜਾਂ ਤੁਹਾਡੇ ਪਾਰਟੀ ਵਰਕਰ ਨੂੰ ਕਿਸੇ ਨੂੰ ਕੀਤਾ ਗਿਆ, ਕੀ ਉਹਦੇ ਕੋਈ ਐਕਸ਼ਨ ਹੈ?
ਨਹੀਂ, ਮੈਂ ਡੈਫੀਨੇਟਲੀ ਦੇਖਾਂਗੀ, ਮੈਨੂੰ ਪਹਿਲੇ ਪਤਾ ਲੱਗੇ, ਕਿਉਂਕਿ ਹੁਣ ਤਾਂ ਇਹ ਤਾਂ ਇਸ ਦੇ ਬਾਰੇ ਦੱਸਿਆ ਹੀ ਤੁਸੀਂ ਮੈਨੂੰ ਹੈ, ਤੇ ਹਰ ਜਗ੍ਹਾ ਤੇ ਕੋਈ ਨਾ ਕੋਈ ਝੰਡੇ ਆਪਣੇ ਆਪ ਲਗਾ ਰਿਹਾ ਜਾਂ ਕੁਝ ਵੀ ਹੈ। ਜਾਂ ਤਾਂ ਇਸ ਤਰ੍ਹਾਂ ਹੋਏ ਨਾ ਕਿ ਅਸੀਂ ਇੱਦਾਂ ਝੰਡੇ ਬਣਾ ਕੇ ਦਿੱਤੇ, ਫਿਰ ਤਾਂ ਸਾਡੀ ਨੋਟਿਸ 'ਚ ਹੋਏ, ਤੇ ਸਾਡੀ ਤਾਂ ਨੋਟਿਸ 'ਚ ਇਹ ਚੀਜ਼ ਤੁਸੀਂ ਲੈ ਕੇ ਆਏ, ਤਾਂ I definitely look into it ਕਿ ਇਹ ਤਾਂ ਬਹੁਤ ਹੀ ਗਲਤ ਹੈ, ਕਿਉਂਕਿ ਦੇਸ਼ ਪਹਿਲਾਂ।
ਇਹਨਾਂ ਨੇ ਇੱਕ ਤਾਂ ਉਹਨਾਂ ਨੂੰ ਪੁੱਛਿਆ ਨਹੀਂ ਜਿਨ੍ਹਾਂ ਦੇ ਘਰ ਲਾਇਆ ਇਹ। ਦੂਸਰਾ ਜਿਹੜਾ ਨੈਸ਼ਨਲ ਫਲੈਗ ਆ, ਉਹਦੇ ਉੱਪਰ ਕਾਂਗਰਸ ਪਾਰਟੀ ਦਾ ਝੰਡਾ ਲਾਤਾ। ਉਹ ਅਸੀਂ ਉਹਨਾਂ ਨੂੰ ਮਨਾ ਕੀਤਾ ਸੀ ਕਿ ਕੋਈ ਵੀ ਪਿੰਡ 'ਚ ਕੋਈ ਵੀ ਕਿਸੇ ਵੀ ਪਾਰਟੀ ਦਾ ਫਲੈਗ ਨਾ ਲਾਇਓ।
ਇਹ ਬਹੁਤ ਹੀ ਗਲਤ ਹੈ, ਕਿਉਂਕਿ ਪਾਰਟੀਆਂ ਤਾਂ ਬਹੁਤ ਛੋਟੀ ਚੀਜ਼ ਹੈ ਦੇਸ਼ ਦੇ ਅੱਗੇ। ਦੇਸ਼ ਦਾ ਝੰਡਾ, ਉਹਦੀ ਹਾਈਟ ਪਾਰਟੀ ਦੇ ਝੰਡੇ ਤੋਂ ਉੱਚੀ ਹੀ ਹੁੰਦੀ ਹੈ, ਕਿਉਂਕਿ ਦੇਸ਼ ਦੀ ਜਗ੍ਹਾ ਸਭ ਤੋਂ ਉੱਚੀ ਹੈ।
ਮੇਰਾ ਨਾਮ ਅਮਨਦੀਪ ਸਿੰਘ ਆ।
ਅਮਨਦੀਪ ਜੀ, ਕਿਹੜਾ ਪਿੰਡ ਹੈ?
ਪਿੰਡ ਮੇਰਾ ਭਾਈ ਸਾਰੰਗਵਾਲ ਹੈ। ਮੈਂ
ਸਾਰੰਗਵਾਲ ਦੇ ਵਿੱਚ ਨੈਸ਼ਨਲ ਫਲੈਗ ਦੇ ਉੱਤੇ ਕਾਂਗਰਸ ਦਾ ਫਲੈਗ ਲਾਇਆ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਬਹੁਤ ਬੜੀ ਗਲਤੀ ਹੈ ਇਹਨਾਂ ਦੀ। ਇਹਨਾਂ ਨੇ ਇੱਕ ਤਾਂ ਉਹਨਾਂ ਨੂੰ ਪੁੱਛਿਆ ਨਹੀਂ ਜਿਨ੍ਹਾਂ ਦੇ ਘਰ ਲਾਇਆ ਇਹ। ਦੂਸਰਾ ਜਿਹੜਾ ਨੈਸ਼ਨਲ ਫਲੈਗ ਆ, ਉਹਦੇ ਉੱਪਰ ਕਾਂਗਰਸ ਪਾਰਟੀ ਦਾ ਝੰਡਾ ਲਾਤਾ। ਉਹ ਅਸੀਂ ਉਹਨਾਂ ਨੂੰ ਮਨਾ ਕੀਤਾ ਸੀ ਕਿ ਕੋਈ ਵੀ ਪਿੰਡ 'ਚ ਕੋਈ ਵੀ ਕਿਸੇ ਵੀ ਪਾਰਟੀ ਦਾ ਫਲੈਗ ਨਾ ਲਾਇਓ।
ਇਸ ਜੋ ਵੀ ਜਿਹਨੂੰ ਵੀ ਦਿਲ ਕਰਦਾ ਉਹਦੀ ਖੁੱਲ੍ਹ ਕੇ ਸਪੋਰਟ ਕਰਕੇ ਉਹਨੂੰ ਵੋਟ ਪਾ ਦਿਓ, ਚੁੱਪ ਚਪੀਤੇ ਕਿਸੇ ਦਾ ਵੀ ਫਲੈਗ ਨਾ ਲਾਇਓ। ਪਿੰਡ 'ਚ ਹੋਰ ਕਿਤੇ ਵੀ ਕੋਈ ਵੀ ਫਲੈਗ ਨਹੀਂ ਲੱਗਾ ਹੋਇਆ, ਪਰ ਕੁਝ ਸ਼ਰਾਰਤੀ ਅਨਸਰਾਂ ਨੇ ਨੈਸ਼ਨਲ ਫਲੈਗ ਨੂੰ ਥੋੜ੍ਹਾ ਜਿਹਾ ਉੱਪਰੋਂ ਕੱਟ ਕੇ ਦੇ ਕੇ ਉਹਦੇ ਉੱਪਰ ਇਹ ਪਾਰਟੀ ਦਾ ਝੰਡਾ ਲਾਤਾ, ਜੋ ਕਿ ਸੰਵਿਧਾਨ ਅਤੇ ਕਾਨੂੰਨ ਦੇ ਬਿਲਕੁਲ ਖਿਲਾਫ ਆ। ਅਸੀਂ ਇਹਦੀ ਕੰਪਲੇਂਟ ਸਵੇਰੇ ਪਾਉਂਗੇ, FIR ਦਰਜ ਕਰਾਵਾਂਗੇ ਸਵੇਰੇ ਚੱਬੇਵਾਲ ਥਾਣੇ 'ਤੇ। SSP ਸਾਹਿਬ ਨੂੰ ਵੀ ਜ਼ਰੂਰ ਮਿਲਣ ਦੀ ਕੋਸ਼ਿਸ਼ ਕਰਾਂਗੇ ਅਗਰ ਜੇ ਉਹ ਫ੍ਰੀ ਹੋਏ ਤਾਂ।
ਜੀ ਮੈਮ, ਹਲਕਾ ਚੱਬੇਵਾਲ ਦੇ ਵਿੱਚ ਸਾਰੰਗਵਾਲ ਪਿੰਡ ਦੇ ਵਿੱਚ ਤਿਰੰਗੇ ਨੂੰ ਸਾਈਡ ਤੋਂ ਪਾੜ ਕੇ ਉਸ ਨੂੰ ਨੀਚੇ ਥੱਲੇ ਕਰਕੇ ਤੇ ਉਹਦੇ ਉੱਤੇ ਆਪਣਾ ਪਾਰਟੀ ਦਾ ਤੁਹਾਡੇ ਵੱਲੋਂ ਝੰਡਾ ਲਗਾਇਆ ਗਿਆ ਹੈ, ਤੇ ਇਸ ਬਾਰੇ ਕੀ ਕਹੋਗੇ?
ਦੇਖੋ, ਇਸ ਬਾਰੇ ਤਾਂ ਤੁਸੀਂ ਮੈਨੂੰ ਦੱਸਿਆ, ਪਰ ਜੇ ਇਸ ਤਰ੍ਹਾਂ ਤਰੀਕੇ ਨਾਲ ਕੀਤਾ ਗਿਆ ਹੈ ਤਾਂ ਮੈਂ ਕਹਿੰਦੀ ਹਾਂ ਇਹ ਬਹੁਤ ਹੀ ਗਲਤ ਹੈ, ਕਿਉਂਕਿ ਪਾਰਟੀਆਂ ਤਾਂ ਬਹੁਤ ਛੋਟੀ ਚੀਜ਼ ਹੈ ਦੇਸ਼ ਦੇ ਅੱਗੇ, ਰਾਈਟ? ਤੇ ਜੇ ਅਸੀਂ ਕਦੀ ਅਦਰਵਾਈਜ਼ ਵੀ ਫਲੈਗ ਲਗਾਉਂਦੇ ਆ, ਜੇ ਸਾਡਾ ਦੇਸ਼ ਦਾ ਝੰਡਾ ਵੀ ਲੱਗਿਆ, ਨਾਲ ਪਾਰਟੀ ਦਾ ਝੰਡਾ ਵੀ ਲੱਗਿਆ, ਤਾਂ ਹਮੇਸ਼ਾ ਇਹ ਖਿਆਲ ਰੱਖਿਆ ਜਾਂਦਾ ਹੈ ਕਿ ਦੇਸ਼ ਦਾ ਝੰਡਾ, ਉਹਦੀ ਹਾਈਟ ਪਾਰਟੀ ਦੇ ਝੰਡੇ ਤੋਂ ਉੱਚੀ ਹੀ ਹੁੰਦੀ ਹੈ, ਕਿਉਂਕਿ ਦੇਸ਼ ਦੀ ਜਗ੍ਹਾ ਸਭ ਤੋਂ ਉੱਚੀ ਹੈ।
ਪਰ ਜਿਹੜੇ ਵੀ ਇੱਦਾਂ ਸ਼ਰਾਰਤੀ ਅਨਸਰ ਨੇ ਜਾਂ ਤੁਹਾਡੇ ਪਾਰਟੀ ਵਰਕਰ ਨੇ ਕਿਸੇ ਨੇ ਕੀਤਾ ਗਿਆ, ਕੀ ਉਹਦੇ ਕੋਈ ਐਕਸ਼ਨ ਹੈ?
ਨਹੀਂ, ਮੈਂ ਡੈਫੀਨੇਟਲੀ ਦੇਖਾਂਗੀ, ਮੈਨੂੰ ਪਹਿਲੇ ਪਤਾ ਲੱਗੇ, ਕਿਉਂਕਿ ਹੁਣ ਤਾਂ ਇਹ ਤਾਂ ਇਸ ਦੇ ਬਾਰੇ ਦੱਸਿਆ ਹੀ ਤੁਸੀਂ ਮੈਨੂੰ ਹੈ, ਤੇ ਹਰ ਜਗ੍ਹਾ ਤੇ ਕੋਈ ਨਾ ਕੋਈ ਝੰਡੇ ਆਪਣੇ ਆਪ ਲਗਾ ਰਿਹਾ ਜਾਂ ਕੁਝ ਵੀ ਹੈ। ਜਾਂ ਤਾਂ ਇਸ ਤਰ੍ਹਾਂ ਹੋਏ ਨਾ ਕਿ ਅਸੀਂ ਇੱਦਾਂ ਝੰਡੇ ਬਣਾ ਕੇ ਦਿੱਤੇ, ਫਿਰ ਤਾਂ ਸਾਡੀ ਨੋਟਿਸ 'ਚ ਹੋਏ, ਤੇ ਸਾਡੀ ਤਾਂ ਨੋਟਿਸ 'ਚ ਇਹ ਚੀਜ਼ ਤੁਸੀਂ ਲੈ ਕੇ ਆਏ ਹੋ, ਤਾਂ I definitely look into it ਕਿ ਇਹ ਤਾਂ ਬਹੁਤ ਹੀ ਗਲਤ ਹੈ, ਕਿਉਂਕਿ ਦੇਸ਼ ਪਹਿਲਾਂ।